ਬਹੁਤ ਦੁੱਖ ਹੁੰਦਾ ਹੈ ਕਿ ਇਹ ਬੇਚਾਰੇ ਗਰੀਬ ਆਪ ਦਾ ਢਿੱਡ ਭਰਨ ਵਾਸਤੇ ਮਜ਼ਦੂਰੀ ਕਰਕੇ ਇੱਥੇ ਰਹਿੰਦੇ ਨੇ ਤੇ ਆਪਦੇ ਬੱਚਿਆਂ ਦਾ ਪੇਟ ਪਾਲਦੇ ਨੇ ਤੇ ਅੱਗ ਲੱਗਦੀ ਹੈ ਤੇ ਸਮੇਂ ਦੇ ਨਾਲ ਜੇ ਪਹੁੰਚ ਜਾਂਦੀ ਫਾਇਰ ਬ੍ਰਿਗੇਡ ਸ਼ਾਇਦ ਇਹ ਦੋ ਬੱਚੀਆਂ ਬਚ ਜਾਂਦੀਆਂ ਕਿਉਂਕਿ ਬੱਚਿਆਂ ਨੂੰ ਘਰ ਛੱਡ ਕੇ ਮਜ਼ਦੂਰੀ ਕਰਨ ਵਾਸਤੇ ਗਏ ਸੀ ਪੂਰਾ ਨੁਕਸਾਨ ਹੋਇਆ ਹੈ ਨਾ ਕੋਈ ਮਕਾਨ ਰਿਹਾ ਨਾ ਕੋਈ ਸਮਾਨ ਰਿਹਾ ਬੱਚੇ ਵੀ ਗਏ ਤੇ ਬਹੁਤ ਹੀ ਦੁੱਖ ਹੁੰਦਾ ਹੈ ਕਿ ਕਿੰਨਾ ਵੱਡਾ ਵੱਡੀ ਤਕਲੀਫ ਇਹਨਾਂ ਦੇ ਉੱਤੇ ਹੈ ਬਲਕਿ ਘਰ 10 ਇਹਨਾਂ ਦੇ ਜੋ ਵੀ ਝੁੱਗੀ ਜੀ ਸੀਗੀ ਮਕਾਨ ਤਾਂ ਕੀ ਸੀਗੇ ਕੱਚੇ ਸੀਗੇ 10 ਪਰਿਵਾਰਾਂ ਦੇ ਇਹਨਾਂ ਦੇ ਕਮਰੇ-ਕੁਮਰੇ ਸਾਰੇ ਸੜੇ ਗਏ ਨੇ ਸੋ ਇਹਨਾਂ ਦੀ ਸਾਰਿਆਂ ਦੀ ਬੇਨਤੀ ਹੈ ਤੇ ਮੈਂ ਵੀ ਸਰਕਾਰ ਨੂੰ ਬੇਨਤੀ ਕਰਦੀ ਆਂ ਮਤਸ ਮੰਤਰੀ ਨੂੰ ਬੇਨਤੀ ਕਰਦੀਆਂ ਕਿ ਕੇਜਰੀਵਾਲ ਨੂੰ ਚਮਕਾਉਣ ਵਾਸਤੇ ਪੰਜਾਬ ਦੇ ਖਰਚੇ ਦੇ ਨਾਲ ਦੇਸ਼ ਭਰ ਚ ਤੁਸੀਂ ਉੜਦੇ ਫਿਰਦੇ ਹੋ ਸਾਡਾ ਹੈਲੀਕਾਪਟਰ ਲੈ ਕੇ ਜਹਾਜ਼ ਲੈ ਕੇ ਕਾਸ਼ ਕੇਜਰੀਵਾਲ ਨੂੰ ਮਿਲਣ ਵਾਸਤੇ ਜਿਹੜਾ ਤੁਹਾਨੂੰ ਸਮਾਂ ਹੈ ਆਪਦੇ ਲੋਕਾਂ ਨੂੰ ਵੀ ਆ ਕੇ ਤੁਸੀਂ ਇੱਥੇ ਦੇਖ ਲਓ ਕਿ ਇਸ ਹਾਲਾਤ ਚ ਰਹਿ ਰਹੇ ਨੇ ਆਂ ਜਾਂਦਾ ਰਸਤਾ ਇੱਕ ਉਹ ਪੁਲ ਜਿਹੜੀ ਸੀ ਬਣਾਏ ਸੀਗੇ ਬਸ ਉਹੀ ਪੁਲ ਆਂ ਜਾਂਦਾ ਰਸਤਾ ਹੈ ਉਸ ਪੁਲ ਨੂੰ ਥੋੜਾ ਚੌੜਾ ਕੀਤਾ ਜਾਏ ਇਹ ਇਹਨਾਂ ਲੋਕਾਂ ਦੀ ਮੰਗ ਹੈਗੀ ਇਹ ਪਰਿਵਾਰਾਂ ਦੇ ਇਹਨਾਂ ਦਾ ਨੁਕਸਾਨ ਹੋਇਆ ਸਾਰੇ ਪਰਿਵਾਰ ਸਿਰਫ ਕਮਰਾ ਮੰਗਦੇ ਨੇ ਕਿ ਕੁਝ ਕਮਰੇ ਇਸ ਤਰ੍ਹਾਂ ਰਹਿੰਦੇ ਨੇ ਤੇ ਅੱਗੇ ਮੀਂਹ ਵੀ ਆਊਗਾ ਮੌਸਮ ਵੀ ਤੇ ਕੀ ਇਹਨਾਂ ਦਾ ਹਾਲ ਹੋਊਗਾ ਇਹਨਾਂ ਦੇ ਉੱਤੇ ਤਰਸ ਕਰੋ ਕੁਝ ਪੰਜਾਬ ਦੇ ਪੈਸੇ ਦੂਜੇ ਕੇਜਰੀਵਾਲ ਨੂੰ ਚਮਕਾਉਣ ਲਈ ਲੁਟਾਨ ਦੇ ਬਜਾਏ ਇੱਥੇ ਆ ਕੇ ਇਹਨਾਂ ਗਰੀਬਾਂ ਦੀ ਮਦਦ ਕਰੋ ਤੁਸੀਂ ਕੋਈ ਨਹੀਂ ਕਰ ਰਹੇ ਇਹਨਾਂ ਨੂੰ ਰਾਸ਼ਨ ਕਾਰਡ ਵੀ ਅਸੀਂ ਬਣਾ ਕੇ ਦਿੱਤਾ ਸੀ ਜੋ ਸਭੂਤ ਹੈ ਬਾਲ ਸਾਹਿਬ ਨੇ ਆਪ ਆਪੇ ਵੇਖਿਆ ਆਪਣੇ ਵੇਲੇ ਦਿੱਤਾ ਸੀ ਸਭੂਤ ਮੈਂ ਅੱਜ ਸਾਰੇ ਇਹਨਾਂ ਨੇ ਕਾਰਡ ਉਹਦੇ ਸਬੂਤ ਸਭ ਕੁਝ ਖਤਮ ਹੋ ਗਿਆ ਤੇ ਇਹਨਾਂ ਨੂੰ ਰਾਸ਼ਨ ਵਿਚਾਰਿਆਂ ਨੂੰ ਕੌਣ ਦੋਗਾ ਸੋ ਮੈਂ ਮੁੱਖ ਮੰਤਰੀ ਨੂੰ ਬੇਨਤੀ ਕਰਦੀ ਹਾਂ ਕਿ ਪਾਵੇ ਜ਼ਹਿਰੀਲੀ ਸ਼ਰਾਬ ਦੇ ਨਾਲ ਤੁਹਾਡੇ ਹਲਕੇ 'ਚ ਮਰੇ ਤੁਹਾਨੂੰ ਉੱਥੇ ਜਾਣ ਦਾ ਸਮਾਂ ਨਹੀਂ ਸਿਰ ਹਫ਼ਤੇ 10 ਦਿਨ ਬਾਅਦ ਤੁਸੀਂ ਪਹੁੰਚੇ ਅੱਜ ਇਹਨਾਂ ਵੱਡਾ ਸੰਕਟ ਇਹਨਾਂ ਵਿਚਾਰੇ ਗਰੀਬਾਂ ਦੇ ਉੱਤੇ ਆਏ ਨੇ ਇਹ ਪ੍ਰਵਾਸੀ ਹੈਗੇ ਲੇਕਿਨ ਕਈ ਸਾਲਾਂ ਤੋਂ ਇੱਥੇ ਰਹਿ ਰਹੇ ਨੇ ਸਾਡੇ ਆਪਣੇ ਨੇ ਨਿੱਕੇ ਨਿੱਕੇ ਇਹਨਾਂ ਦੇ ਬੱਚੇ ਨੇ ਪਰਸ ਕਰੋ ਇਹਨਾਂ ਦੇ ਬੱਚਿਆਂ ਦੇ ਉੱਤੇ ਆ ਕੇ ਇਹਨਾਂ ਦੇ ਹਾਲਾਤ ਦੇਖੋ ਤੁਹਾਡੇ ਵਾਸਤੇ ਛੋਟੀ ਜੀ ਚੀਜ਼ ਹੈ ਇੱਕ ਤੁਹਾਡੇ ਫੋਨ ਕਾਲ ਦੇ ਨਾਲ ਹੀ ਇਹਨਾਂ ਦੇ ਘਰ-ਕੂਰ ਸਾਰੇ ਪੱਕੇ ਕਰ ਦਿੱਤੇ ਜਾਣਗੇ ਇਹਨਾਂ ਨੂੰ ਕੋਈ ਮਦਦ ਮਿਲ ਜੂਗੀ ਜਿਹੜੇ ਬਿਮਾਰ ਪਏ ਨੇ ਹਸਪਤਾਲ 'ਚ ਇਹਨਾਂ ਦੇ ਇਲਾਜ ਵਾਸਤੇ ਕੁਝ ਇਹਨਾਂ ਨੂੰ ਪੈਸੇ ਦਿਵਾ ਦਿਓ ਬਹੁਤ ਕੁਝ ਤੁਸੀਂ ਕਰ ਸਕਦੇ ਹੋ ਬੜੇ ਵੱਡੇ ਉਹਦੇ 'ਚ ਲੋਕਾਂ ਨੇ ਤੁਹਾਨੂੰ ਬਿਠਾਇਆ ਹੈ ਲੇਕਿਨ ਆਪਣੇ ਵਾਸਤੇ ਕੁਝ ਦਰਦ ਮਹਿਸੂਸ ਕਰੋ ਆ ਕੇ ਮਿਲੋ ਇਹਨਾਂ ਨੂੰ ਇਹਨਾਂ ਦੀ ਇਸ ਓਕੀ ਕੜੀ 'ਚ ਮਲਮ ਲਾਓ ਬਾ ਫੜੋ ਕਿ ਅੱਜ ਸਰਕਾਰ ਇਹਨਾਂ ਦੇ ਨਾਲ ਖੜੀ ਹੈ ਨਹੀਂ ਜੋ ਇਹਨਾਂ ਨੂੰ ਮੈਂ ਕਿਹਾ ਜੋ ਇਹਨਾਂ ਨੂੰ ਇਹ ਮਕਾਨ ਮੁਕਉਣ ਦੀ ਗੱਲ ਕਰ ਰਹੇ ਆ ਆਪਾਂ ਇਕੱਠੇ-ਕੁੱਠੇ ਕਰਕੇ ਬਾਕੀ ਲੋਕਾਂ ਨੂੰ ਬੇਨਤੀ ਕਰਕੇ ਜੋ ਕਿ ਕਿ ਪਤਾ ਨਹੀਂ ਇੱਥੇ ਹੁਣ ਕੀ ਇਹਦੇ ਲੀਗਲ ਐਸਪੈਕਟਸ ਕੀ ਹੈਗੇ ਇਹ ਤਾਂ ਸਰਕਾਰ ਸਾਰਾ ਕੁਝ ਕਰ ਸਕਦੀ ਹੈ ਨਾ ਜੀ ਜਿਨ੍ਹਾਂ ਨੇ ਲੱਖ ਰੁਪਿਆ ਦਿੱਤਾ ਜੀ ਕੱਲ ਜਗਰੂਪ ਗਿੱਲ ਸਾਹਿਬ ਨੇ ਕਿ ਅਸੀਂ ਇਸ ਪਰਿਵਾਰ ਨੂੰ ਜਿਨ੍ਹਾਂ ਦੀਆਂ ਦੋ ਬੇਟੀਆਂ ਦੀ ਡੈਥ ਹੋਈ ਹੈ 25-25 ਹਜ਼ਾਰ ਰੁਪਿਆ ਦੇਵਾਂਗੇ ਤੇ 25-25 ਹਜ਼ਾਰ ਰੁਪਿਆ ਜਿਨ੍ਹਾਂ ਦੀਆਂ ਝੁੱਗੀਆਂ ਅਟਸੜੀਆਂ ਉਹਨਾਂ ਨੂੰ ਦੇਖੋ 25 ਹਜ਼ਾਰ ਚ ਅੱਜ ਕੀ ਬਣਦਾ ਹੈਗਾ ਮੈਨੂੰ ਲੱਗਦਾ ਤਰਪਾਲ ਵੀ ਨਹੀਂ ਲੱਗੂਗੀ 25 ਹਜ਼ਾਰ ਦੇ ਨਾਲ ਘਰ ਦਾ ਸਾਰਾ ਬਰਤਨ-ਬਰਤਨ ਸਾਰੇ ਸਮਾਨ ਤੇ ਕੱਪੜੇ ਲੀਰੇ ਸਾਰਾ ਕੁਝ ਕੁਝ ਵੀ ਤਾਂ ਰਹਿਣਾ ਨਹੀਂ ਤੇ 25 4 ਕਰੋੜ ਦਾ ਕਰਜ਼ਾ ਤੁਸੀਂ ਲਾ ਰਹੇ ਤੇ ਨਾ ਵਾਸਤੇ 25000 ਉਹ ਤਾਂ ਲੋਕਾਂ ਵਾਸਤੇ ਇੰਨੀ ਕੰਜੂਸੀ ਤੇ ਹਵਾਈ ਜਹਾਜ਼ ਤੇ ਹੈਲੀਕਾਪਟਰਾਂ ਜੇ ਇੱਥੇ ਉੱਥੇ ਉੜ ਕੇ ਚੋਣ ਪ੍ਰਚਾਰ ਲਈ ਤੁਹਾਨੂੰ ਕੋਈ ਘਾਟ ਕਮੀ ਨਹੀਂ ਹੈਗੀ ਸ਼ਰਮਾ ਨਹੀਂ ਚਾਹੀਦੀ ਹੈ ਭਈ ਜਿੰਨਾ ਖਰਚਾ ਲੱਗਦਾ ਉਹਨਾਂ ਦਾ ਵਿਚਾਰਿਆਂ ਨੂੰ ਦੇ ਦਿਓ ਨਾਲੇ ਜਿਹੜੇ ਹਸਪਤਾਲ 'ਚ ਜਿਹੜੇ ਮਰੀਜ਼ ਜਿਨ੍ਹਾਂ ਦੀ ਲਤ ਲੁਤਰਾ ਟੀ ਗਈ ਉਹ ਉਰੀਆ ਕਲੋਨੀ ਤੋਂ ਇਹਨਾਂ ਨੂੰ ਬਚਾਉਣ ਵਾਸਤੇ ਆਇਆ ਉਹਨਾਂ ਦੀ ਲਤ ਕੱਢੀ 40000 ਤਾਂ ਇਹਦਾ ਇੱਕ ਦਿਨ ਦਾ ਖਰਚਾ ਉਹਨਾਂ ਦਾ ਹੋ ਗਿਆ ਉਹ 25 ਨਾਲ ਕੀ ਕਰੂਗਾ ਸੋ ਕੁਛ ਤਾਂ ਹਮਦਰਦੀ ਦਿਖਾਓ ਕੀ ਨਾ ਵੱਡਾ ਖਜ਼ਾਨਾ ਦੇ ਮਾਲਕ ਤੁਸੀਂ ਹੋ 25000 ਰੁਪਏ ਦਿੰਦੇ ਸੰਗ ਨਹੀਂ ਆਈ ਤੁਹਾਨੂੰ ਮੈਡਮ ਇਹਨਾਂ ਨੇ ਕਿਹਾ ਵੀ ਐਲਾਨ ਨਹੀਂ ਕੀਤਾ ਪੈਸੇ ਨਾਲ ਤੱਕ ਨਾਲ ਪੁੱਛੇ ਨਹੀਂ ਮੈਡਮ ਉਹ ਇਹ ਐਲਾਨ ਵਾਲੀ ਸਰਕਾਰ ਰਹਿ ਗਈ ਹੈ ਜੀ ਜਦ ਕਿਸਾਨੀ ਅੰਦੋਲਨ ਚ ਵੀ ਉਹ ਕਿਸਾਨ ਵੀ ਅਜੇ ਹਾਲ ਦੇ ਫਿਰਦੇ ਨੇ ਕਿ ਉਹਨਾਂ ਨੂੰ ਜਿਹੜੀਆਂ ਦੀ ਮੌਤਾਂ ਹੋਈਆਂ ਉਹਨਾਂ ਨੂੰ ਕੁਝ ਮਿਲ ਜਾਏ ਸੋ ਇਹ ਸਰਕਾਰ ਸਿਰਫ ਗੱਲਾਂ ਤਾਈ ਸੀਮਤ ਹੈਗੀ ਲੇਕਿਨ ਕੋਈ ਗੱਲ ਨਹੀਂ ਹੁਣ ਲੋਕੀ ਇਹਨਾਂ ਦੀ ਗੱਲਾਂ ਤਾਂ ਇਹਨਾਂ ਨੂੰ ਭੱਜਣ ਨਹੀਂ ਦੇਣਗੇ ਇਹ ਦੇ ਕੇ ਹੀ ਛਡਾਵਾਂਗੇ ਭਾਵੇਂ ਧਰਨੇ ਲਾ ਨਹੀਂ ਹੋਣ ਪਾਵੇਂ ਜੋ ਇਹਨਾਂ ਦਾ ਹੱਕ ਮਿਲਣਾ ਚਾਹੀਦਾ ਉਸ ਖਜ਼ਾਨੇ 'ਚ ਪਹਿਲੇ ਹੱਕ ਲੋਕਾਂ ਦਾ ਹੈਗਾ ਇਹ ਕੇਜਰੀਵਾਲ ਦਾ ਤਾਂ ਕੋਈ ਹੱਕ ਹੀ ਨਹੀਂ ਹੈਗਾ ਆਪਦੀ ਕੁਰਸੀ ਖਾਤਰ ਸਾਰਾ ਕੁਝ ਉਹਦੇ ਉੱਤੇ ਲਟਾਈ ਜਾ ਰਿਹਾ ਹੈ ਨਾ ਲੋਕਾਂ ਦਾ ਜਿਹੜਾ ਹੱਕ ਬੰਦ ਹੈ ਦੇਖਦੇ ਹਾਂ ਕਿਵੇਂ ਨਹੀਂ ਮਿਲਦਾ ਨਹੀਂ ਦੇਣਗੇ ਤੇ ਮੈਂ ਕਹਿੰਦੀ ਹਾਂ ਲਾਣਤ ਇਹੋ ਜੀ ਸਰਕਾਰ ਦੀ ਇਹਨਾਂ ਦੀ ਲੋਕਾਂ ਦੀ ਇੱਕ ਹੋਰ ਮੰਗ ਹੈ ਕਿ ਇੱਥੋਂ ਨਹਿਰ ਦੇ ਆਉਣ ਦਾ ਰਸਤਾ ਨਹੀਂ ਇਸ ਜਗ੍ਹਾ ਤੇ ਤੁਸੀਂ ਵੀ ਆਏ ਹੋ ਤੁਸੀਂ ਵੀ ਵੇਖਿਆ ਕਿ ਬਹੁਤ ਦੂਰ ਪੈਣ ਦਾ ਪਾਣੀ ਦੀ ਬਹੁਤ ਵੱਡੀ ਸਮੱਸਿਆ ਹੈ ਉਹ ਵੀ ਜੀ ਉਹ ਪੁਲ ਵੀ ਸਾਡੇ ਟਾਈਮ 'ਚ ਬਣ ਗਿਆ ਸੀਗਾ ਹੁਣ ਜਾ ਤੁਸੀਂ ਦੇਖ ਲਿਆ ਜੇ ਫਾਇਰ ਬ੍ਰਿਗੇਡ ਇੱਥੇ ਪਹੁੰਚ ਜਾਂਦੀ ਹੈ ਨਾ ਬੱਚਿਆਂ ਦੀ ਜਾਨ ਵੀ ਬਚ ਜਾਂਦੀ ਤੇ ਇਹਨਾਂ ਦੀ ਝੁਗੀਆਂ ਵੀ ਬਚ ਜਾਂਦੀਆ ਤੇ ਜਲ ਤੋਂ ਜਲ ਕਿੰਨਾ ਲੱਗ ਜਾਊਗਾ ਤੁਹਾਨੂੰ 10 20 50 ਲੱਖ ਰੁਪਏ ਲੱਗ ਜਾਣਗੇ ਉਹ ਬੋਲ ਨੂੰ ਤਾਂ ਛੋੜਾ ਕਰ ਦੋ ਤਾਂ ਕਿ ਇਹੋ ਜਿਹਾ ਹਾਦਸਾ ਦੁਬਾਰਾ ਨਾ ਹੋਏ ਛੋਟੀ ਜੀ ਰਕਮ ਹੈਗੀ ਕਮੇਟੀ ਦੇ ਕੋਲ ਸਰਕਾਰ ਦੇ ਔਰ ਬਕਰੋੜਾ ਦਾ ਖਜ਼ਾਨਾ ਹੁੰਦਾ ਹੈਗਾ ਤੇ ਇਹਨਾਂ ਦੇ ਕੋਲ ਇਹਨੇ ਛੋਟੀ ਛੋਟੀ ਜ਼ਰੂਰਤਾਂ ਵਾਸਤੇ ਵੀ ਅੱਜ ਪੰਜਾਬ ਦੇ ਲੋਕੀ ਤਰਸਤੇ ਰਹੇ ਨੇ ਇਹ ਹਾਲਾਤ ਪੈਦਾ ਕਰਦੇ ਨੇ ਇਹ ਬਦਲਾਵ ਪੰਜਾਬ ਚ ਆਇਆ ਸ਼ਰ ਮੰਨਦੀ ਆ ਉਹ ਆਪਦੇ ਮੰਤਰੀ ਕਹਿ ਰਹੇ ਆ ਕਿ ਉਹਨੂੰ ਮਾਰਨ ਦੀ ਸਾਜ਼ਿਸ਼ ਕੀਤੀ ਗਈ ਸੀ ਉਹ ਜਿਹੜੇ ਪੰਜਾਬ ਦੇ ਲੋਕੀ ਮਰੀ ਜਾ ਰਹੇ ਨੇ ਇਹਨਾਂ ਦਾ ਧਿਆਨ ਕਰਨ ਕੇਜਰੀਵਾਲ ਦਾ ਕੀ ਹੋ ਰਿਹਾ ਉਹਦੇ ਡਰਾਮੇ ਦੇ ਨਾਲ ਕਿਸੇ ਨੂੰ ਕੋਈ ਪੰਜਾਬ ਦੇ ਲੋਕਾਂ ਨੂੰ ਕੋਈ ਮਤਲਬ ਨਹੀਂ ਆਪਣੀ ਸਰਕਾਰ ਆਪਣੇ ਲੋਕਾਂ ਦਾ ਹੀ ਮਤਲਬ ਰੱਖੇ ਜਿਨ੍ਹਾਂ ਨੇ ਇਹਨਾਂ ਨੂੰ ਜਿਤਾ ਕੇ ਇਹ ਅਹੁਦੇ ਬਖਸ਼ੇ ਨੇ ਉਹਨਾਂ ਦਾ ਧਿਆਨ ਰੱਖੇ ਕੇਜਰੀਵਾਲ ਦਾ ਬਖਸ਼ਿਆ ਹੋਇਆ ਅਹੁਦਾ ਨਹੀਂ ਹੈਗਾ